ਸਾਹਿਬ ਨਾ ਇੱਥੇ ਨਾ ਉੱਥੇ ਵਿਛੜੇ। ਪੰਚਮ ਪਾਤਸ਼ਾਹ ਦੇ ਦੀਵਾਨ ਲੱਗਦੇ ਸੀ ਲਾਹੌਰ, ਸਤਿਗੁਰੂ ਸੱਚੇ ਪਾਤਸ਼ਾਹ ਦੇ, ਤੇ ਦੀਵਾਨ ਸਜਦਾ ਬੜਾ ਇਕੱਠ। ਅੱਗੋਂ ਸਮਾਂ ਪਿਆ, ਦੀਵਾਨਾਂ ਦੇ ਵਿੱਚ ਬੇਅੰਤ ਸੰਗਤਾਂ ਆਉਂਦੀਆਂ, ਗੁਰਸਿੱਖ ਆਉਂਦੇ। ਇੱਕ ਪਿਓ ਪੁੱਤਰ ਆਉਣ ਲੱਗੇ, ਗਰੀਬ ਘਰ, ਮਿਸਤਰੀ ਘਰ, ਦੋਨੇ ਆਉਂਦੇ ਦੀਵਾਨ ਵਿੱਚ ਐ ਬਹਿੰਦੇ ਤੁਹਾਡੇ ਮੂਹਰੇ ਖੜ ਕੇ, ਜਿਵੇਂ ਅੰਦਰ ਸੰਗਤ ਭੁਗਤਦੀ ਹੈ, ਲੰਮੀਆਂ ਬਾਹਾਂ ਕਰਕੇ ਹੱਥ ਜੋੜ ਕੇ, ਜੀ ਸੱਚੇ ਪਾਤਸ਼ਾਹ ਤੁਸੀਂ ਲਾਹੌਰ ਆਏ ਆ, ਕਰਮਾਂ ਨਾਲ ਸਮਾਂ ਬਣਿਆ, ਸਾਡੇ ਘਰੇ ਚਰਨ ਪਾਓ ਜੀ, ਕਿਰਪਾ ਕਰੋ। ਗਰੀਬ ਨਵਾਜ ਦਸ ਹਜ਼ਾਰ ਰੁਪਈਆ ਆਪ ਜੀ ਦੀ ਸੇਵਾ ਵਿੱਚ ਭੇਟਾ ਜੀ, ਵੀਹ ਹਜ਼ਾਰ, ਕਿਰਪਾ ਦੇ ਘਰ ਵਿੱਚ ਆਓ। ਵੇਖ ਰਹੇ ਆ ਸਿੱਖ ਸੰਗਤਾਂ, ਦੋਨੇ ਪਿਓ ਪੁੱਤਰ ਆਏ, ਵੇਖਿਆ, ਆਉਂਦੇ ਰਹੇ। ਅਗਲੇ ਦਿਨ ਫੇਰ ਆਏ, ਐ ਦਰਸ਼ਨ ਕਰਦੇ ਰਹੇ। ਫੁਰਨਾ ਬਣਿਆ ਕਿ ਜਿਹੜੇ ਪ੍ਰਸ਼ਾਦਾ ਛਕਾਉਂਦੇ ਗੁਰੂ ਸਾਹਿਬ ਲੈ ਕੇ ਜਾਂਦੇ ਘਰੇ, ਗੁਰੂ ਸਾਹਿਬ ਉਹਨਾਂ ਨੂੰ ਸਰੋਪਾ ਦਿੰਦੇ ਆ। ਸਰੋਪਾ ਦੇ ਕੇ ਗੁਰੂ ਜੀ ਕਹਿੰਦੇ, ਸਿੱਖਾ ਨਿਹਾਲ ਨਿਹਾਲ ਨਿਹਾਲ। ਸਤਿਗੁਰੂ ਬੋਲਦੇ ਆ, ਸਿੱਖਾ ਨਿਹਾਲ, ਵੀ ਤੈਨੂੰ ਨਿਹਾਲ ਕਰ ਕਰ ਦੋਨੇ ਜਾਂਦੇ ਰਾਤ ਨੂੰ ਦੀਵਾਨ ਤੋਂ ਬਾਅਦ। ਅੱਜ ਪੁੱਤਰ ਚੁੱਪ ਹੈ। ਬਾਪੂ ਕਹਿ ਰਿਹਾ, ਪੁੱਤਰ ਕੀ ਗੱਲ? ਅੱਗੇ ਤਾਂ ਬਹੁਤ ਗੱਲਾਂ ਕਰਦਾ ਵੀ ਗੁਰੂ ਜੀ ਅੱਜ ਐ ਬੋਲੇ, ਅੱਜ ਆਹ ਸਾਖੀ ਕੀਤੀ, ਆਹ ਬਚਨ ਕੀਤਾ। ਅੱਜ ਕਹਿਣ ਲੱਗਾ, ਬਾਪੂ ਕਰਮ ਚੰਗਾ ਵੀ ਕਰਮ ਮਾੜਾ ਵੀ ਹੈ। ਇਹ ਕਿਵੇਂ ਹੋ ਸਕਦਾ? ਕਰਮ ਚੰਗਾ ਆਉਂ ਹੈ ਵੀ ਗੁਰੂ ਜੀ ਦੇ ਦਰਸ਼ਨ ਹੁੰਦੇ ਆ, ਮਾੜਾ ਆਉਂ ਹੈ ਮਾਇਆ ਨਹੀਂ। ਜੇ ਮਾਇਆ ਹੁੰਦੀ ਆਪਾਂ ਵੀ ਨਿਉਂਦਾ ਦਿੰਦੇ, ਲੰਗਰ ਲਾਉਂਦੇ, ਫਿਰ ਲੰਗਰ ਲਾਉਂਦੇ। ਜਦੋਂ ਆਪਾਂ ਲੰਗਰ ਲਾਉਂਦੇ, ਗੁਰੂ ਸਾਹਿਬ ਸੱਚੇ ਪਾਤਸ਼ਾਹ ਸਰੋਪੇ ਪਾਉਂਦੇ ਤੇ ਬਚਨ ਕਰਨਾ, ਜਾ ਸਿੱਖਾ ਨਿਹਾਲ ਨਿਹਾਲ ਨਿਹਾਲ। ਹੁਣ ਮਾਇਆ ਹੈ ਨਹੀਂ। ਪਿਤਾ ਬੜਾ ਕਰਮਾਂ ਵਾਲਾ, ਪਿਤਾ ਨੇ ਆਖਿਆ, ਪੁੱਤਰ ਸਾਰੀ ਉਮਰ ਮਾਇਆ ਕਮਾਉਣੀ, ਇਹ ਕਿਹੜੀ ਗੱਲ ਹੈ? ਪਿਤਾ ਦਾ ਕੰਮ ਹੁੰਦਾ ਬਾਪੂ ਦੀ ਭਾਵਨਾ ਪੂਰੀ ਕਰਨਾ। ਪਿਤਾ ਦਾ ਕੰਮ ਹੈ ਪੁੱਤਰ ਦੀ ਭਾਵਨਾ ਸਰਧਾ ਪੂਰੀ ਕਰਨਾ, ਕੁਛ ਵੀ ਹੋਵੇ ਲਾਡਲਾ ਹੁੰਦਾ। ਉਹਨੇ ਆਖਿਆ, ਪੁੱਤਰ ਚੱਲ ਤੂੰ ਉਦਾਸ ਨਾ ਹੋ, ਆਪਾਂ ਸੇਠ ਕੋਲੇ ਚੱਲਦੇ ਹਾਂ, ਜਿਸ ਦੇ ਤੂੰ ਲੱਗਿਆ ਇੱਕੀ ਰੁਪਈਏ ਤਨਖਾਹ ਲੈਣਾ। ਸੇਠ ਕੋਲੇ ਚਲੇ ਗਏ। ਜਾ ਕੇ ਸੇਠ ਕੋਲੇ ਆਖਿਆ, ਸੇਠ ਵੀ ਅਸੀਂ ਗੁਰੂ ਸਾਹਿਬ ਦੇ ਚਰਨ ਪਾਉਣੇ, ਜਾਂ ਤਾਂ ਪੰਜ ਸੌ ਰੁਪਈਆ ਦੇ, ਨਹੀਂ ਫਿਰ ਰਸਦ ਦੇ ਰੱਖ। ਸੇਠ ਨੇ ਆਖਿਆ, ਅੱਛਾ, ਗੁਰੂ ਸਾਹਿਬ ਦੇ ਚਰਨ ਪਾਉਣੇ ਆ? ਕਿ ਹਾਂ। ਜਾਂ ਫਿਰ ਵਿਆਜ ਦੇ ਪੈਸੇ ਪਰੋਂ ਨੋਟ ਬਣਾ ਲਓ, ਸਾਡੇ ਅੰਗੂਠੇ ਲਵਾ ਲਓ, ਅਸੀਂ ਦੇਈ ਚੱਲਾਂਗੇ, ਨਾਲ ਵਿਆਜ ਦੇਵਾਂਗੇ, ਅਸੀਂ ਗੁਰੂ ਦੇ ਚਰਨ ਪਾਉਣੇ ਆ। ਸੇਠ ਨੇ ਦੋ ਗੱਲਾਂ ਫੁਰਨਾ ਬਣਾ ਲਿਆ ਵੀ ਇੱਕ ਤਾਂ ਸਾਡਾ ਮਹੱਲਾ ਪਵਿੱਤਰ ਹੋ ਜਾਊ, ਗੁਰੂ ਸਾਹਿਬ ਆਉਣਗੇ, ਦੂਜਾ ਵੀ ਮੇਰੇ ਪੈਸੇ ਵਿਆਜ ਤੇ ਚੜ ਜਾਣਗੇ, ਵਿਆਜ ਤੇ, ਤੇ ਨਾਲੇ ਮੁਫਤ ਦੀ ਮੇਰੀ ਬੱਲੇ ਬੱਲੇ ਹੋ ਜਾਊ। ਉਹ ਕਹਿਣ ਲੱਗਾ, ਬਹੁਤ ਚੰਗੀ ਗੱਲ ਹੈ। ਸੇਠ ਕਹਿੰਦਾ, ਜੇ ਤੁਸੀਂ ਚਰਨ ਪਾਉਣੇ ਆ, ਇਹ ਤਾਂ ਸੋਚ ਹੀ ਤੁਹਾਡੀ ਵਧੀਆ, ਚੰਗੀ ਗੱਲ, ਲਓ ਦੱਸੋ। ਆਪਾਂ ਐਂ ਕਰਦੇ ਹਾਂ, ਇੱਥੇ ਮਠਿਆਈ ਦੁਕਾਨ 'ਚ ਹੀ ਬਣਾ ਦਿੰਦੇ ਸਾਰੀ, ਰੋਟੀ ਪਾਣੀ ਦਾ ਪ੍ਰਬੰਧ ਕਰ ਦਿੰਦੇ, ਤੁਸੀਂ ਗੁਰੂ ਸਾਹਿਬ ਨੂੰ ਨਿਉਂਦਾ ਦਿਓ। ਆਪੋ ਵਿੱਚ ਹੀ ਰਾਇ ਹੋ ਗਈ। ਸਤਿਗੁਰਾਂ ਕੋਲੇ ਗਏ, ਵੇਖੇ ਸੰਗਤ ਜ਼ਿਆਦੇ ਹੈ, ਸੰਗਤ ਥੋੜੀ ਹੋਈ। ਦੂਸਰੇ ਦਿਨ ਗਏ, ਸੰਗਤ ਫਿਰ ਵੱਧਦੀ ਗਈ, ਸੰਗਤ ਵੱਧਦੀ ਜਾਵੇ। ਅਖੀਰ ਫੁਰਨਾ ਬਣਿਆ, ਸਤਿਗੁਰਾਂ ਦੇ ਮੂਹਰਲੇ ਬਾਬਾ ਬੁੱਢਾ ਜੀ ਵਰਗੇ ਬ੍ਰਹਮ ਗਿਆਨੀ ਸੇਵਕਾਂ ਕੋਲੇ ਬੇਨਤੀ ਕੀਤੀ। ਅੱਗੇ ਉਹਨਾਂ ਨੇ ਗੁਰੂ ਸਾਹਿਬ ਕੋਲੇ ਕੀਤਾ। ਗੁਰੂ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਸਾਡੇ ਗਰੀਬਾਂ ਦੇ ਤਰਸ ਕਰੋ, ਸਾਡੇ ਘਰੇ ਵੀ ਚਰਨ ਪਾਓ, ਸਾਨੂੰ ਵੀ ਤਾਰੋ। ਸਤਿਗੁਰ ਕਹਿੰਦੇ, ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਈ। ਪਿਓ ਪੁੱਤਾਂ ਨੇ ਮੱਥਾ ਟੇਕਤਾ, ਸੱਚੇ ਪਾਤਸ਼ਾਹ ਆਪ ਨੂੰ ਗਵਾਤਾ, ਸਿਰ ਦੇਤਾ ਤੈਨੂੰ, ਪਰ ਸੇਵਾ ਬਖਸ਼ੋ। ਸੇਵਾ ਬਖਸ਼। ਸਤਿਗੁਰਾਂ ਨੇ ਦੂਜੀ ਵਾਰ ਫਿਰ ਬਚਨ ਕਰਿਆ, ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਸਿਰ ਦੇ ਜਾ। ਸਤਿਗੁਰ ਕੀ ਸੇਵਾ ਮਿਲੀ ਹੈ, ਲੈਣੀ ਸੇਵਾ ਜੀ ਲੈਣੀ ਹੈ, ਸਿੰਘ ਕਰ ਲੋ ਸੇਵਾ, ਪਰਸੋਂ ਨੂੰ ਤੁਹਾਡੇ ਘਰੇ ਚਰਨ ਪਾਵਾਂਗੇ, ਪਰਸੋਂ ਨੂੰ ਤਿਆਰੀ ਕਰ ਲਓ। ਸਤ ਬਚਨ ਰੌਲਾ ਪਾਉਂਦੇ ਆਉਂਦੇ ਆ, ਗੁਰੂ ਨੇ ਆਉਣਾ, ਆਪਣੇ ਗੁਰੂ ਨੇ ਆਉਣਾ, ਸੱਚੇ ਪਾਤਸ਼ਾਹ ਪੰਚਮ ਪਾਤਸ਼ਾਹ ਆ ਰਹੇ ਆ, ਬੜੇ ਖੁਸ਼ ਹੁੰਦੇ ਆ, ਗੇੜਾ ਦੇ ਰਹੇ ਆ। ਪਤਾ ਲੱਗ ਗਿਆ ਗੁਆਂਢੀ ਸ਼ਰੀਕ ਭਰਾ ਨੂੰ, ਸੇਠ ਨੂੰ। ਉਹਨੇ ਆਖਿਆ, ਮਨਾ ਗਰੀਬ ਹੈ, ਵਿਆਜ ਤੇ ਪਰੋਂ ਨੋਟ ਤੇ ਪੈਸੇ ਲੈ ਕੇ ਗੁਰੂ ਨੇ ਆਉਣਾ ਤੇ ਮੇਰੇ ਕੋਲੇ ਵੀ ਪੈਸੇ ਬਹੁਤ ਹੈ, ਪਰ ਮੇਰੇ ਅੰਦਰ ਜੇਰਾ ਨਹੀਂ ਹੈ। ਹੁਣ ਦੋ ਗੱਲਾਂ ਵੀ ਮੇਰੀ ਬੱਲੇ ਬੱਲੇ ਹੋਵੇ ਤੇ ਜਾਂ ਫਿਰ ਗੁਰੂ ਸਾਹਿਬ ਨਾ ਹੀ ਆਉਣ, ਕੋਈ ਸਕੀਮ ਬਣੇ ਵੀ ਮੇਰੀ ਬੱਲੇ ਬੱਲੇ ਤਾਂ ਹੀ ਹੋਊ ਜੇ ਮੈਂ ਮੂਹਰੇ ਲੱਗੂ, ਜੇ ਮੂਹਰੇ ਲੱਗੂ ਤਾਂ ਮੇਰੇ ਪੈਸੇ ਲੱਗਣਗੇ। ਹੋਵੇ ਨਾ ਤਾਂ ਕੋਈ ਆਪਾਂ ਚਾਲ ਫੜ ਕੇ ਵੇਲੇ ਗੁਰੂ ਸਾਹਿਬ ਆਉਣ ਹੀ ਨਾ, ਆਉਣ ਹੀ ਨਾ। ਦਿਨ ਚੜਿਆ, ਦੂਜੇ ਸੇਠ ਕੋਲੇ ਉਹ ਸੇਠ ਗਿਆ। ਵੇਖੋ ਕੈਸਾ ਜੰਗਲ ਹੈ, ਚੰਦਨ ਦੀ ਲੱਕੜ ਮਿਲਦੀ ਹੈ, ਕਿੱਕਰ ਦੀਆਂ ਜ਼ਿਆਦਾ ਹੈ, ਜ਼ਹਿਰੀਲੇ ਜਾਨਵਰ ਜ਼ਿਆਦੇ ਹੈ, ਮਿੱਠੇ ਜਾਨਵਰ ਮਿਲਦੇ ਹੈ। ਸੇਠ ਨੇ ਦੂਜੇ ਸੇਠ ਨੂੰ ਆਖਿਆ, ਭਾਈ ਸਾਹਿਬ ਤੇਰੇ ਕੋਲ ਇੱਕ ਗੱਲ ਕਰਾਂ। ਉਹਨੇ ਕਿਹਾ ਕਰ। ਉਹਨੇ ਆਖਿਆ ਮੈਂ ਸੁਣਿਆ ਮਹੱਲੇ 'ਚ ਗੁਰੂ ਸਾਹਿਬ ਆਉਣੇ ਆ। ਹਾਂ ਬਈ, ਉਹ ਵਿਚਾਰੇ ਗਰੀਬ ਹੈ, ਵੇਖੋ ਕਿੰਨਾ ਉਹਨਾਂ ਦਾ ਦਿਲ ਹੈ, ਪੰਜ ਸੌ ਰੁਪਈਆ ਉਂਗਲਾਂ ਅੰਗੂਠੇ ਲਵਾ ਲਿਆ ਮੈਂ, ਪੈਸੇ ਪੈਣ ਲੱਗ ਗਏ ਵਿਆਜ ਤੇ, ਤੇ ਰਸਤ ਮੈਂ ਬਣਾ ਕੇ ਦੇ ਰਿਹਾ। ਸੇਠ ਨੇ ਆਖਿਆ ਮੈਂ ਤੇਰੇ ਕੰਨ ਕੋਲੇ ਗੱਲ ਕਵਾਂ? ਕਹਿ। ਜਿਹੜੇ ਗੁਰੂ ਦੇ ਸਿੱਖ ਹੁੰਦੇ ਨੇ ਬਹੁਤ ਪੱਕੇ ਹੁੰਦੇ ਆ। ਉਹਨੇ ਆਖਿਆ ਚੰਗੀ ਗੱਲ, ਜੇ ਪੱਕੇ ਹੁੰਦੇ ਤੇ ਫਿਰ ਵਿਆਜ ਦੇ ਪੈਸੇ ਲੈ ਲੈ, ਮੋੜ ਦੇਣਗੇ, ਮੋੜ ਦੇਣਗੇ। ਉਹਨੇ ਆਖਿਆ ਜੇ ਗੁਰੂ ਸਾਹਿਬ ਨੇ ਕਿਹਾ ਨਾ ਵੀ ਸ੍ਰੀ ਅੰਮ੍ਰਿਤਸਰ ਸਾਡੇ ਨਾਲ ਚੱਲੋ, ਉਹਨਾਂ ਨੇ ਨਾਲ ਹੀ ਤੁਰ ਜਾਣਾ। ਇਉਂ ਨਹੀਂ ਕਹਿਣਾ ਵੀ ਨਹੀਂ ਪਾਤਸ਼ਾਹ ਅਸੀਂ ਜਾ ਨਹੀਂ ਸਕਦੇ। ਇੰਨੇ ਪੱਕੇ ਸਿੱਖ ਹੁੰਦੇ ਆ। ਤੂੰ ਚੱਕੀ ਫਿਰੀ ਵੀ ਆਪਦਾ ਪਰਨੋਟ ਅੰਗੂਠੇ ਲੱਗੇ ਚੱਕੀ ਫਿਰੀ। ਉਹਨੇ ਕਿਹਾ ਅੱਛਾ ਇੰਨੇ ਪੱਕੇ ਕਿ ਹਾਂ ਇੰਨੇ ਪੱਕੇ। ਕਲਯੁਗ ਚਲਾਕ ਬੰਦਾ ਚੁਸਤ ਹਲਾਤਾ ਫਿਰ ਗੁਰੂ ਦੇ ਸੇਠ ਨੂੰ। ਸੇਠ ਨੇ ਆਖਿਆ ਮਨਾ ਗੱਲ ਠੀਕ ਹੈ, ਤੇ ਧੋਤੀ ਝਾੜੀ ਕਹਿੰਦੇ ਚੱਲ ਮਨਾ ਵੀ ਜਿਹੜਾ ਕੰਮ ਕਰਨਾ ਸੀ ਆਪਾਂ ਕਰ ਦਿੱਤਾ। ਕਈ ਇਹੋ ਜਿਹੇ ਆਉਂਦੇ ਦੁਨੀਆ ਤੇ, ਲਾਹੌਰ ਕੋਈ ਕੰਮ ਹੀ ਹੈ ਨਹੀਂ, ਪੈਸਾ ਬਹੁਤ ਉਹਦੇ ਕੋਲ, ਵੀ ਜਾਂ ਤਾਂ ਫਿਰ ਮੇਰਾ ਪੈਸਾ ਨਾ ਲੱਗੇ ਬੱਲੇ ਬੱਲੇ ਮੇਰੀ ਹੋਵੇ, ਜਾਂ ਫਿਰ ਗੁਰੂ ਸਾਹਿਬ ਆਉਣੀ ਨਾ। ਸਕੀਮ ਬਣ ਗਈ ਵੀ ਆਹ ਗੱਲ ਗੱਲ। ਜਦੋਂ ਗੁਰੂ ਸਾਹਿਬ ਦਾ ਨਿਉਂਦਾ ਦੇ ਆਏ ਸੀ, ਅਗਲੇ ਦਿਨ ਸਤਿਗੁਰ ਛਕਾਉਣਾ ਸੀ, ਜੇ ਟੋਕਰੇ ਲੈ ਕੇ ਚਲੇ ਗਏ ਮਠਿਆਈ ਲੈਣ, ਕਹਿੰਦੇ ਬਈ ਲਿਆ ਮਠਿਆਈ। ਉਹ ਕਹਿੰਦਾ ਭਾਈ ਜੇ ਗੁਰੂ ਦੇ ਸਿੱਖਾਂ ਤੁਸੀਂ, ਜੇ ਗੁਰੂ ਸਾਹਿਬ ਕਵੇ ਅੰਮ੍ਰਿਤਸਰ ਚੱਲਣਾ ਫਿਰ ਜਾਓਗੇ? ਉਹ ਕਹਿੰਦੇ ਇੱਕ ਮਿੰਟ ਵੀ ਦੇਰ ਨਹੀਂ ਹੈ। ਗੁਰੂ ਸਾਹਿਬ ਕਹਿ ਦੇਵੇ ਨਾ ਬਈ ਧੌਣ ਵਢਾ ਲਓ, ਅਸੀਂ ਧੌਣ ਵਢਾਉਣ ਨੂੰ ਦੇਰ ਨਹੀਂ ਕਰਨੀ।
ਤਾਂ ਗੁਰੂ ਦਾ ਬਚਨ ਤਾਂ ਸਿਰ ਵੱਟੇ ਮਿਲਦਾ। ਉਹਦਾ ਮੱਥਾ ਠੜਕ ਉਹਨੇ ਆਖਿਆ ਲੈ ਵੀ ਉਹ ਹੋਈ ਉਹੀ ਗੱਲ, ਇਹ ਤਾਂ ਉਹੀ ਗੱਲ ਹੋਈ। ਇੰਨੇ ਪੱਕੇ? ਕਹਿੰਦੇ ਹਾਂ। ਕਹਿੰਦੇ ਮੇਰੇ ਪੈਸੇ? ਕਹਿੰਦੇ ਤੇਰੇ ਵੀ ਮੋੜਾਂਗੇ, ਜਦੋਂ ਤੁਸੀਂ ਚਲੇ ਗਏ ਮੋੜੋਗੇ ਕਿਵੇਂ ਮੋੜੋਗੇ? ਉਹ ਕਹਿੰਦੇ ਜੇ ਨਾ ਮੋੜੇ ਤਾਂ ਦਰਗਾਹ ਦੇ ਵਿੱਚ ਤਾਂ ਤੈਨੂੰ ਦੇਵਾਂਗੇ ਪੈਸੇ, ਦਰਗਾਹ ਦੇ ਦੇਣ ਤਾਰ ਤਾਂ ਅਸੀਂ ਹੈ ਨਾ ਸਿੱਖ, ਕਰਜ਼ਾਈ ਤਾਂ ਤੇਰੇ ਹੈ ਨਾ, ਲੇਖਾ ਤਾਂ ਹੋਊਗਾ ਨਾ, ਪਰ ਮੋੜਾਂਗੇ ਅਸੀਂ। ਇਹ ਨਹੀਂ ਗੱਲ ਨਹੀਂ ਮੋੜ, ਨਹੀਂ ਬਈ ਮੈਂ ਨਹੀਂ ਮੰਨਦਾ, ਨਗਦ ਪੈਸੇ ਲਿਆਓ, ਹੁਣੇ ਲਿਆਓ, ਆ ਚੱਕ ਲਓ ਪਰੋ ਨੋਟ। ਘਰੇ ਆ ਗਏ ਦੋਨੇ, ਸੋਚਾਂ 'ਚ ਪੈ ਗਏ, ਕਈਆਂ ਕੋਲੇ ਫਿਰਦੇ ਰਹੇ ਬਈ ਗੁਰੂ ਸਾਹਿਬ ਨੇ ਕੱਲ੍ਹ ਨੂੰ ਆਉਣਾ, ਰਸਦ ਦੇ ਪੈਸੇ ਦੇਣੇ, ਸੇਠ ਮੁੱਕਰ ਗਿਆ। ਪਰਚਾ ਬਹੁਤ ਬੁਰਾ ਹੈ, ਗੁਰੂ ਦਾ ਪਰਚਾ ਬਹੁਤ ਤਕੜਾ। ਕਮਿਆਰ ਗੁਰੂ ਸਿੱਖ ਕੜਾ, ਕੜ ਕੜ ਕੱਢੇ ਖੋਟ, ਥੱਲੇ ਰੱਖੇ ਹੱਥ, ਉੱਤੋਂ ਮਾਰੇ ਚੋਟ। ਚੋਟ ਮਾਰਦਾ ਉਦੋਂ ਸਿੱਖ ਫਿਰ ਤਿਲਕਦਾ, ਪਰ ਤਿਲਕਿਓ ਨਾ, ਅਰਦਾਸ ਕਰੀਏ ਆਪਾਂ। ਮੈਂ ਵੀ ਅਰਦਾਸ ਕਰਦਾ, ਤੁਸੀਂ ਵੀ ਕਰੋ। ਸਭ ਤੋਂ ਵੱਡੀ ਅਰਦਾਸ ਸਮਾਂ ਕਰਮਾਂ ਦੇ ਨਾਲ ਮਿਲਿਆ। ਤੇ ਸਾਧ ਫਿਰਦੇ ਰਹੇ ਚੰਗੇ ਚੰਗੇ ਬੰਦਿਆਂ ਕੋਲ। ਉਹ ਕਹਿੰਦੇ ਕੀ ਲੋੜ ਹੈ ਤੁਹਾਨੂੰ, ਜਦੋਂ ਗਰੀਬ ਆ ਤੁਸੀਂ ਉੱਥੇ ਝਾੜੂ ਮਾਰ ਲਓ, ਭਾਂਡੇ ਮਾਂਜ ਲਓ, ਕਿਉਂ ਪੰਗੇ 'ਚ ਪੈਂਦੇ ਆ ਜਦੋਂ ਤੁਹਾਡੇ ਕੋਲ ਹੈ ਹੀ ਕੁਛ ਨਹੀਂ। ਵੇਖੋ ਹੈ ਹੀ ਕੁਛ ਨਹੀਂ, ਦੱਸ ਕੀ ਜਵਾਬ ਦੇ। ਸਾਰੀ ਦਿਹਾੜੀ ਫਿਰਦੇ ਰਹੇ, ਕਿਸੇ ਨੇ ਕੋਈ ਪੈਸਾ ਦਿੰਦਾ? ਦਿੱਤਾ ਨਾ ਕੋਈ ਪੈਸਾ। ਹਾਰ ਕੇ ਹੁਣ ਸਵੇਰੇ ਗੁਰੂ ਸਾਹਿਬ ਨੇ ਆਉਣਾ, ਕੀ ਕਰਾਂਗੇ? ਅਰਦਾਸ ਕੀਤੀ। ਹੁਣ ਕੀ ਹੈ? ਕਹਿੰਦੇ ਜਦੋਂ ਸਿੱਖ ਕੋਲੇ ਕੋਈ ਚਾਰਾ ਨਾ ਚੱਲੇ ਨਾ, ਕੋਈ ਜਮਾ ਨਾ ਚਾਰਾ ਚੱਲੇ, ਅਰਦਾਸ ਜ਼ਰੂਰ ਕਰੇ। ਇਸ ਕਰਕੇ ਕੀ ਆਖਿਆ? ਅਰਦਾਸ ਕੀਤੀ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੇ। ਅਰਦਾਸ ਹੋਈ ਪੂਰੀ, ਇਸ਼ਾਰਾ ਹੋ ਗਿਆ, ਅਰਦਾਸ ਕਰਤੀ। ਅਰਦਾਸ ਜਦੋਂ ਹੋਈ, ਸਿੱਖ ਦਾ ਫੁਰਨਾ ਬਣਿਆ, ਪੁੱਤਰ ਆਪਾਂ ਕਿਹੜਾ ਮੁੰਡੇ ਦਾ ਵਿਆਹ ਕਰਨਾ, ਕੁੜੀ ਦਾ ਵਿਆਹ, ਗੁਰੂ ਦੀ ਖਾਤਰ ਹੈ। ਜਿਵੇਂ ਹੁਣ ਅਰਦਾਸ ਤਾਂ ਕਰਤੀ ਹੈ ਵੀ ਜਿਵੇਂ ਤੈਨੂੰ ਭਾਉਂਦਾ ਉਵੇਂ ਕਰ ਸੱਚੇ ਪਾਤਸ਼ਾਹ। ਇੱਕ ਪੌੜੀ ਲੈ ਲਈ, ਟੋਕਰਾ ਲੈ ਲਿਆ, ਇੱਕ ਸੱਬਲ ਲੈ ਲਈ, ਇੱਕ ਰੱਸਾ ਲੈ ਲਿਆ। ਦੋਨੇ ਜਾਣੇ ਜਿੱਥੇ ਮਠਿਆਈ ਪਈ ਸੀ, ਰਾਤ ਨੂੰ ਮਠਿਆਈ ਚੁਰਾਉਣ ਵਾਸਤੇ ਚਲੇ ਗਏ। ਪੌੜੀ ਲਾ ਲਈ ਦੁਕਾਨ ਦੇ ਮਗਰਲੇ ਪਾਸੇ, ਉੱਤੋਂ ਛੱਤ ਪੱਟ ਲਈ, ਪੁੱਤਰ ਨੂੰ ਥੱਲੇ ਲਮਕਾਤਾ। ਪੁੱਤਰ ਵੰਨ ਵੰਨ ਮਠਿਆਈ ਦੇਈ ਗਿਆ। ਪਿਤਾ ਬਿਰਧ ਟੋਕਰੇ 'ਚ ਪਾ ਕੇ ਚੱਕੇ ਚੱਕ ਕੇ ਪੌੜੀ ਉਤਰੇ, ਉਤਰ ਕੇ ਘਰੇ ਜਾਵੇ, ਘਰੇ ਰੱਖ ਕੇ ਆਵੇ। ਫਿਰ ਕਈ ਗੇੜੇ ਲੱਗ ਗਏ, ਥਕਾਵਟ ਹੋ ਗਈ, ਉਧਰ ਢਾਈ ਵੱਜ ਗਏ, ਕੰਡਿਆਲ ਖੜਕਿਆ। ਜਦੋਂ ਕੰਡਿਆਲ ਖੜਕਿਆ, ਕੋਈ ਕੋਈ ਟਾਵਾਂ ਟਾਵਾਂ ਜਾਣ ਲੱਗਿਆ। ਪਿਤਾ ਨੇ ਆਖਿਆ, ਪੁੱਤਰ ਕੰਡਿਆਲ ਖੜਕਿਆ, ਢਾਈ ਵੱਜ ਗਏ, ਕੋਈ ਟਾਵਾਂ ਟਾਵਾਂ ਸਿੱਖ ਜਾਂਦਾ, ਮਠਿਆਈ ਵੀ ਬਹੁਤ ਹੋ ਗਈ ਹੈ ਪਦਾਰਥ, ਤੇ ਤੂੰ ਬਾਹਰ ਆ, ਹੁਣ ਤੈਨੂੰ ਫੜ ਰਸਾ ਤੈਨੂੰ ਖਿੱਚਾਂ। ਜਦੋਂ ਖਿੱਚਣ ਲੱਗਿਆ, ਅੱਗੇ ਪੰਜ ਸੱਤ ਗੇੜਿਆਂ ਵਿੱਚ ਹੱਥਾਂ ਛਾਲੇ ਪੈ ਗਏ ਸੀ ਮਠਿਆਈ ਖਿੱਚਦੇ ਦੇ, ਬਜ਼ੁਰਗ ਸੀ। ਜਦੋਂ ਪੁੱਤਰ ਨੂੰ ਖਿੱਚਣ ਲੱਗਿਆ, ਜਦੋਂ ਤਾਂਹ ਨੂੰ ਖਿੱਚਦਾ, ਥੋੜਾ ਜਿਹਾ ਖਿੱਚਿਆ ਜਾਂਦਾ, ਫਿਰ ਰੱਸਾ ਛੁੱਟ ਜਾਂਦਾ। ਰੱਸਾ ਛੁੱਟਣ ਦੇ ਕਾਰਨ ਹੱਥ ਜਮਾਂ ਹੀ ਛਿੱਲੇ ਗਏ। ਚਾਰ ਵੱਜ ਗਏ, ਇਉਂ ਕਰਦਿਆਂ ਦੋਹਾਂ ਨੂੰ ਸੰਗਤ ਜਾਣ ਲੱਗ ਗਈ। ਪਿਤਾ ਨੇ ਆਖਿਆ, ਪੁੱਤਰ ਵੀ ਪਰਚਾ ਪੈ ਗਿਆ ਬਹੁਤ ਵੱਡਾ, ਸੰਗਤ ਜਾਣ ਲੱਗ ਗਈ ਹੈ, ਤੇ ਜੇ ਕਿਤੇ ਸੇਠ ਆ ਗਿਆ, ਜਾਣ ਗੁਆਂਢ ਨੂੰ ਪਤਾ ਲੱਗ ਗਿਆ, ਆਪਾਂ ਦੋਨੇ ਫੜੇ ਗਏ, ਗੁਰੂ ਪੰਚਮ ਪਾਤਸ਼ਾਹ ਦੀ ਸਿੱਖੀ ਨੂੰ ਕਲੰਕ ਲੱਗ ਜਾਵੇ। ਹੁਣ ਤੂੰ ਕੁਛ ਸੋਚ, ਜੇ ਫੜੇ ਗਏ ਨਾ ਲੋਕਾਂ ਨੇ ਕਹਿਣਾ ਵੇਖੋ ਸਿੱਖ ਕਿਹੋ ਜਿਹੇ ਆ, ਗੁਰੂ ਦੇ ਚਰਨ ਪਾਉਂਦੇ, ਚੋਰੀਆਂ ਕਰ ਕਰਕੇ ਡਾਕੇ ਮਾਰ ਮਾਰ ਕੇ ਚਰਨ ਪਾਉਂਦੇ ਆ। ਪੁੱਤਰ ਤੂੰ ਸੋਚ। ਪੁੱਤਰ ਨੇ ਕੀ ਸੋਚਿਆ, ਬਾਪੂ ਹੁਣ ਕੋਈ ਚਾਰਾ ਨਹੀਂ, ਚਾਰਾ ਇੱਕੋ ਹੀ ਹੈ ਹੁਣ ਬਈ ਮੈਂ ਸੇਵਾ ਵਿੱਚ ਲੱਗਿਆ। ਤੇ ਜਦੋਂ ਗੁਰੂ ਜੀ ਨੂੰ ਬੇਨਤੀ ਕੀਤੀ, ਨਿਉਂਦਾ ਦਿੱਤਾ ਸੀ, ਗੁਰੂ ਜੀ ਨੇ ਬਚਨ ਕੀਤਾ, ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਈ। ਹੁਣ ਕੋਈ ਚਾਰਾ ਇਹੀ ਚੱਲਦਾ ਵੀ ਰੱਸਾ ਸਿੱਟ ਤੇ ਮੈਂ ਕੇਸਾਂ ਨੂੰ ਬੰਨ੍ਹਦਾ ਰੱਸਾ ਜੂੜੇ ਨੂੰ, ਤੇ ਕਿਰਪਾਨ ਸਿੱਟ ਉੱਤੋਂ ਤਲਵਾਰ, ਤੇ ਮੈਂ ਆਪਦੇ ਹੱਥ ਦੇ ਨਾਲ ਆਪਦਾ ਸਿਰ ਵੱਢ ਤੇ ਤੂੰ ਮੇਰਾ ਕੱਲਾ ਸਿਰ ਲੈ ਜਾ, ਤੇ ਮਨੋਰਥ ਪੂਰਾ ਹੋ ਗਿਆ ਮੇਰਾ, ਮੇਰੀ ਜ਼ਿੰਦਗੀ ਲੇਖੇ ਵਿੱਚ ਲੱਗ ਗਈ ਗੁਰੂ ਦੇ। ਤੂੰ ਖੁਸ਼ੀ ਖੁਸ਼ੀ ਗੁਰੂ ਜੀ ਨੂੰ ਪ੍ਰਸ਼ਾਦ ਪਾਣੀ ਛਕਾਈ ਤੇ ਮੇਰਾ ਸਿਰ ਘਰੇ ਲੈ ਜਾ। ਤੇ ਮਗਰੋਂ ਜਦੋਂ ਭੋਗ ਪੈ ਗਿਆ, ਸਮਾਪਤੀ, ਗੁਰੂ ਸਾਹਿਬ ਚਲੇ ਗਏ ਨਾ, ਉਦੋਂ ਬਾਅਦ ਮੇਰਾ ਸਿਰ ਰਾਵੀ ਦੇ ਵਿੱਚ ਜਲ ਪ੍ਰਵਾਹ ਕਰ, ਤੇ ਜਿਹੜਾ ਸੇਵਾ ਕਰਦਾ ਕਰਦਾ ਮੈਂ ਮੇਰੀ ਰੂਹ ਆਤਮਾ ਪਰਮਾਤਮਾ ਕੋਲੇ ਪਹੁੰਚ ਜਾਊ। ਪਰਚਾ ਪੈ ਗਿਆ ਵੱਡਾ। ਪਿਓ ਬਹੁਤ ਔਖੀ ਗੱਲ ਹੈ ਨੌਜਵਾਨ ਦਾ ਗਲ ਵੱਢ ਕੇ ਤੇ ਤਾਂਹ ਖਿੱਚਣਾ। ਫਿਰ ਅਰਦਾਸ ਕੀਤੀ, ਤੀਨੇ ਤਾਪ ਨਿਵਾਰਨ ਹਾਰਾ ਦੁਖ ਹੰਤਾ ਸੁਖ ਰਾਸ।
ਤਾਂ ਕੋ ਬਿਗਨ ਨਾ ਕੋ ਲਾਗਾ। ਬਿਗਨ ਪੈ ਰਿਹਾ ਹੈ, ਲੋਕ ਉੱਠ ਰਹੇ ਹੈ, ਕਿਤੇ ਫੜੇ ਨਾ ਜਾਈਏ, ਬਿਗਨ ਨਾ ਕੋ ਲਾਗਾ। ਤੁਧ ਆਗੇ ਅਰਦਾਸ, ਅਰਦਾਸ ਹੈ ਵਾਹਿਗੁਰੂ, ਹੁਣ ਮਿਹਰ ਕਰ। ਤੀਨੇ ਤਾਪ ਮਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾਂ ਕੋ ਵਿਘਨ ਨਾ ਕੋ ਲਾਗਾ, ਜਾਂ ਕੀ ਪ੍ਰਭ ਆਗੇ ਅਰਦਾਸ। ਬਚਨ ਆਇਆ ਵੀ ਐਵੇਂ ਹੀ ਹੋਣਾ। ਕੇਸਾਂ ਨਾਲ ਬੰਨ੍ਹਦੇ ਰੱਸਾ ਤੇ ਪੁੱਤਰ ਨੇ ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ ਸਾਹਿਬ ਕਹਿ ਕੇ ਤਲਵਾਰ ਮਾਰੀ ਤੇ ਆਪਣਾ ਸਿਰ ਵੱਢਿਆ। ਪਿਤਾ ਨੇ ਸਿਰ ਖਿੱਚਿਆ, ਟੋਕਰੇ 'ਚ ਪਾਇਆ, ਵਲੇਟਿਆ ਤੇ ਲੈ ਕੇ ਆਇਆ। ਅੰਦਰ ਕਮਰੇ ਦੇ ਵਿੱਚ ਚਾਦਰਾ ਵਿਛਾ ਕੇ ਸਿਰ ਰੱਖਤਾ। ਸਿਰ ਰੱਖ ਕੇ ਕੰਮ ਲੱਗ ਗਿਆ। ਆਉਣ ਲੱਗੀ ਸੰਗਤ, ਸਫਾਈਆਂ ਹੋਣ ਲੱਗੀਆਂ, ਸਫਾਈਆਂ ਹੋਣ ਲੱਗੀਆਂ। ਸੇਠ ਨੇ ਸੋਚਿਆ, ਕੈਸਾ ਗੁਰੂ ਹੈ ਸਾਡਾ। ਸੇਠ ਦਾ ਫੁਰਨਾ ਬਣਿਆ ਵੀ ਕਿਤੋਂ ਹੋਰ ਮਠਿਆਈ ਲੈ ਲਈ ਹੋਣੀ ਹੈ, ਨਹੀਂ ਤਾਂ ਮੇਰੇ ਕੋਲੇ ਆਉਂਦੇ, ਪਤਾ ਨਹੀਂ ਕਿਵੇਂ ਸਾਰਿਆ ਹੋਊ, ਤੇ ਗਰਮੀ ਹੈ, ਮਠਿਆਈ ਖਰਾਬ ਹੋ ਜੂਗੀ, ਤੇ ਪਰੋਂ ਨੋਟ ਬਣਿਆ ਐਵੇਂ ਜਾਊਗਾ ਤੇ ਆਪਾਂ ਦੁਕਾਨ ਖੋਲ ਲਈਏ ਸੁਨੇਹਾ ਜਾ ਕੇ। ਗੁਰੂ ਦਾ ਕੌਤਕ। ਸੇਠ ਨੇ ਨੇਰੇ ਜਦ ਦਾ ਨੇਰੇ ਹੀ ਜੋ ਦੁਕਾਨ ਜਾ ਕੇ ਖੋਲੀ, ਦੁਕਾਨ ਦੇ ਬਾਹਰ ਵੀ ਦੇ ਚਾਨਣ ਘੱਟ ਪਿਆ, ਉੱਤੋਂ ਦੀ ਚਾਨਣ ਜ਼ਿਆਦਾ ਪਿਆ। ਵੇਖਿਆ ਉਹ ਅੰਦਰ ਕੀ ਪਿਆ? ਅੰਦਰ ਧੜ ਪਿਆ, ਸਿਰ ਹੈ ਨਹੀਂ। ਭੱਜਿਆ ਹੀ ਗਿਆ ਗੁਰੂ ਦੇ ਸਿੱਖ ਕੋਲੇ। ਗੁਰੂ ਦੇ ਸਿੱਖ ਨੂੰ ਕਹਿੰਦਾ, ਹਾੜੇ ਵਾਸਤਾ ਆ ਲੈ ਪੰਜ ਸੌ ਰੁਪਈਆ ਤੇ ਮੇਰੇ ਘਰੇ ਇੱਕ ਕੰਮ ਕਰ, ਹੋਰ ਕਿਸੇ ਨੂੰ ਪਤਾ ਨਹੀਂ, ਤੇ ਮੈਨੂੰ ਲੱਗ ਜੂ ਫਾਂਸੀ, ਤੇ ਮੇਰੇ ਘਰੇ ਲੋਥ ਪਈ ਹੈ, ਉਹ ਤੂੰ ਲਿਆ ਕੇ ਰਾਵੀ ਸਿੱਟ, ਤੇ ਮੈਂ ਮਠਿਆਈ ਵੀ ਭੇਜੂ, ਮੈਂ ਸਾਰਾ ਕੁਝ ਕਰੂੰ, ਮੈਂ ਸਾਰੀ ਉਮਰ ਤੇਰਾ ਅਹਿਸਾਨ ਨਹੀਂ ਭੁੱਲਦਾ। ਉਹਦਾ ਪਿਓ ਮੁੰਡੇ ਦਾ ਗਿਆ, ਟੋਕਰਾ ਚੱਕਿਆ, ਟੋਕਰੇ 'ਚ ਆਪਣੇ ਪੁੱਤ ਨੂੰ ਗੁੱਛ ਮੁੱਛ ਕਰਕੇ ਉੱਤੇ ਚਾਦਰਾ ਦੇ ਕੇ ਸਿਰ ਤੇ ਖੂਨ ਦਾ ਚੋਂਦਾ ਘਰੇ ਲਿਆਂਦਾ। ਲਿਆ ਕੇ ਸਿਰ ਦੇ ਨਾਲ ਜੋੜ ਕੇ ਰੱਖਤਾ, ਉੱਤੇ ਚਾਦਰਾ ਪਾਤਾ। ਚਾਦਰਾ ਪਾ ਕੇ ਦਰਬਾਰ ਸਾਹਿਬ ਗਿਆ। ਐ ਦੀਵਾਨ ਸਜਿਆ, ਆਸਾ ਦੀ ਵਾਰ ਦਾ ਭੋਗ ਪੈਂਦਾ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਸਾਹਿਬ। ਗੱਲਾਂ ਕਰਨੀਆਂ ਬਹੁਤ ਨੇੜੇ ਆ, ਅੱਜ ਪਚਾਸੀ ਸੌ ਗੁਰੂ ਤੁਰੇ ਫਿਰਦੇ ਆ, ਪਰ ਗੁਰੂ ਦੇ ਇਤਿਹਾਸ ਵਰਗਾ, ਗੁਰੂ ਵਰਗਾ ਦੁਨੀਆ ਤੇ ਕੋਈ ਗੁਰੂ ਮੰਨਿਓ ਹੀ ਨਾ, ਹੋਣਾ ਹੀ ਨਹੀਂ। ਵਾਧਾ ਇਹੀ ਹੈ ਦਾਸ ਦੇ ਘਰ 'ਚ ਇੱਥੇ ਵਾਧਾ ਬਸ ਇੱਕੋ ਮਨ ਤੁਲੇ, ਮੇਰੇ ਗੁਰਦੇਵ ਵਰਗਾ ਕੋਈ ਦੁਨੀਆ ਤੇ ਗੁਰੂ ਨਹੀਂ ਹੋਣਾ। ਪਰ ਕੀ ਸਮਾਂ ਹੋਇਆ, ਸਿੱਖ ਚਲਿਆ ਗਿਆ ਸੰਗਤਾਂ ਨੂੰ ਨਾਲ ਲੈ ਕੇ। ਸੱਚੇ ਪਾਤਸ਼ਾਹ, ਪ੍ਰਸ਼ਾਦ ਤਿਆਰ ਹੈ, ਆਸਣ ਤਿਆਰ ਹੈ, ਡੀਕਦਾ ਆਸਣ, ਤੇ ਕਿਰਪਾ ਕਰਕੇ ਘਰੇ ਚੱਲ ਕੇ ਚਰਨ ਵੀ ਪਾਓ ਤੇ ਜਲ ਪਾਣੀ ਵੀ ਛਕੋ ਛਕੋ। ਗੁਰੂ ਜੀ ਕਹਿੰਦੇ ਸਿੰਘੋ, ਅੱਗੇ ਤਾਂ ਭਾਈ ਚੁੱਪ ਗੜੁੱਪ ਜਾਂਦੇ ਵੱਡੇ ਵੱਡੇ ਘਰਾਂ ਦੇ, ਅੱਜ ਜਥੇ ਤਿਆਰ ਕਰੋ ਨਾਲ ਕੀਰਤਨ ਵਾਲੇ, ਢੋਲਕ ਚਿਮਟਿਆਂ ਨਾਲ ਪਤਾ ਲੱਗੇ ਵੀ ਗੁਰੂ ਗਰੀਬ ਨੂੰ ਨਵਾਜਦਾ। ਗਰੀਬ ਸਿੱਖ ਦੇ ਘਰੇ ਜਾਣਾ ਅੱਜ ਆਪਾਂ, ਲੋਕਾਂ ਨੂੰ ਪਤਾ ਲੱਗੇ ਪੂਰਨਾ ਪਾਉਣਾ ਵੀ ਗਰੀਬਾਂ ਨੂੰ ਨਵਾਜਦਾ ਗੁਰੂ। ਐ ਜਾਣਾ ਸੜਕ ਦੇ ਵਿੱਚ ਦੀ ਕੀਰਤਨ ਕਰਦੇ ਜਾਣਾ, ਕਿਸੇ ਨੂੰ ਐ ਪਤਾ ਲੱਗੇ ਸਭ ਨੂੰ ਵੀ ਗਰੀਬਾਂ ਨੂੰ ਨਵਾਜਦਾ। ਤੇ ਗਾਂਹ ਤਾਂ ਧੜ ਤੇ ਸਿਰ ਵੱਖਰਾ ਪਿਆ। ਸਿੱਖ ਦਾ ਹੌਸਲਾ ਵੇਖੋ, ਅੱਜ ਮਾੜੀ ਜਿਹੀ ਮੱਖੀ ਨਹੀਂ ਬੈਠਣ ਦਿੰਦਾ ਅਗਲਾ। ਮੈਂ ਇਹਨਾਂ ਨੂੰ ਦੋ ਦੋ ਸੂਏ ਤੇ ਸੂਪੇ ਸਾਹ ਖੱਟਾ ਦੁੱਧ ਨਾ ਚੁੰਘੇ, ਕਹਿਣਗੇ ਚੱਲ ਕੋਈ ਨੇੜੇ ਉੱਤੇ ਥੌਲਾ ਪਵਾ ਲੈਣੇ, ਬਾਬਿਆਂ ਕੋਲੇ ਕੀ ਜਾਣਾ, ਜਾਣ ਦੀ ਲੋੜ ਹੀ ਨਹੀਂ। ਸਰਦਾ ਹੀ ਕੰਮ ਕਰ ਜਾਂਦੀ ਹੈ ਸਾਸ, ਭਾਵਨਾ ਵੱਡੀ ਚੀਜ਼ ਹੈ। ਤੇ ਕੀ ਆਖਿਆ ਗੁਰੂ ਸਾਹਿਬ ਜੀ, ਸੱਚੇ ਪਾਤਸ਼ਾਹ ਤਿਆਰੀ ਹੈ ਵੇਖੋ, ਨਹੀਂ ਬੰਦਾ ਪਿੱਟਦਾ। ਗੁਰੂ ਜੀ ਕਹਿੰਦੇ ਚੁੱਪ ਗੜੁੱਪ ਨਹੀਂ ਜਾਣਾ ਅੱਜ। ਢੋਲਕ ਚਿਮਟਿਆਂ ਨਾਲ ਕੀਰਤਨ ਕਰਦੇ, ਵਿਚਾਲੇ ਪੰਚਮ ਪਾਤਸ਼ਾਹ, ਸੋਨੇ ਦੇ ਪਊਏ, ਪੀਲਾ ਚੋਲਾ, ਕਾਲਾ ਦਾੜਾ, ਗੋਲ ਚਿੱਟਾ ਦਸਤਾਰਾ, ਝੂਲਦੇ ਜਾਂਦੇ ਸਤਿਗੁਰ ਤੇ ਸੰਗਤਾਂ ਪੜ੍ਹਦੀਆਂ, ਦੁੱਖ ਟੁੱਟਦੇ ਦੁਖੀਆਂ ਦੇ, ਜਿੱਥੋਂ ਦੀ ਮੇਰੇ ਸਤਿਗੁਰ ਨਾਨਕ ਲੰਘਦੇ। ਕੋਠਿਆਂ ਤੋਂ ਦੀ, ਚੁਬਾਰਿਆਂ ਤੋਂ ਦੀ ਫੁੱਲ ਵਰਸਾਉਂਦੀਆਂ ਸੰਗਤਾਂ ਲਾਹੌਰ ਵਿੱਚ ਵੀ ਜਾਂਦੀਆਂ, ਤੇ ਕੋਈ ਸੱਸ ਸੱਸ ਦਸ਼ਾਲਾ ਸੜਦਾ ਮੂਹਰੇ, ਕੋਈ ਫੁੱਲਾਂ ਦੀ ਵਰਖਾ ਕਰਦਾ। ਕਿਹਦੇ ਜਾ ਰਹੇ ਆ ਬਈ? ਉਹ ਗਰੀਬ ਸਿੱਖ। ਇਹ ਹੱਦ ਹੋ ਗਈ, ਕਮਾਲ ਦੀ ਗੱਲ, ਇੰਨੇ ਗਰੀਬ ਦੇ ਸਿੱਖ ਦੇ ਘਰੇ। ਹਾਂ, ਕਮਾਲ ਦੀ ਗੱਲ ਐਡਾ। ਤੇ ਜਿਹਨੇ ਚਾਲ ਖੇਡੀ ਸੀ, ਮੂੰਹ ਤੇ ਸ਼ਿਕਰੀ ਆ ਗਈ ਵੀ ਚਾਲ ਤਾਂ ਖੇਡੀ ਸੀ, ਪਤਾ ਨਹੀਂ ਕੀ ਕਾਰਨ ਬਣਿਆ। ਜਦੋਂ ਗੁਰਸਿੱਖ ਪੂਰਾ ਹੋਵੇ ਨਾ, ਚਾਲ ਖੇਡਣ ਵਾਲਿਆਂ ਦੀ ਚਾਲ ਚੱਲੂਗੀ ਨਹੀਂ, ਤੁਸੀਂ ਲਿਖ ਲਿਓ ਪੈਨ ਦੇ ਨਾਲ, ਉਹਨਾਂ ਦੀ ਗੱਲ ਚੱਲੂ ਨਹੀਂ। ਤੁਸੀਂ ਐਵੇਂ ਮਾੜੇ ਮਾੜੇ ਕਹਿੰਦੇ ਸਾਡੇ ਜੀ ਪੱਠਿਆਂ 'ਚ ਮਾਸ ਰੱਖ ਗਿਆ ਜੀ, ਉਹ ਐਂ ਕਰ ਗਿਆ ਜੀ, ਦੋ ਆਂਡੇ ਰੱਖ ਗਈ ਜੀ, ਉਹ ਕਰ ਗਈ ਜੀ। ਇਹ ਚਾਲਾਂ ਇਹ ਤਾਂ ਨੇੜੇ ਨੇੜੇ ਦੀਆਂ ਗੱਲਾਂ, ਉਹ ਤਾਂ ਉਦੋਂ ਘੜ ਕੇ ਸਿੱਟ ਦਿੰਦਾ। ਉਹ ਤਾਂ ਖੰਡਾ ਜਾ ਕਾ ਹਾਥ ਮੈਂ ਕਲਗੀ ਸੋਏ ਸੀਸ, ਹਮਰੀ ਰੱਖਿਆ ਕਰੋ ਕਲਗੀ ਧਰ ਜਗਦੀਸ਼। ਇਹ ਤਾਂ ਨਿੱਕੀਆਂ ਨਿੱਕੀਆਂ ਵਿੱਚ ਚਿੜੀ ਦੇ ਬੱਚੇ ਜਿਹੜਾ ਦਿਲ ਨਾ ਰੱਖਿਓ। ਜਦੋਂ ਇੱਥੇ ਆਏ ਨਾ ਤੇ ਦਿਲ ਤਾਂ ਫਿਰ ਸ਼ੇਰ ਵਰਗਾ ਤੁਹਾਨੂੰ ਰੱਖਣਾ ਪਊਗਾ। ਵੇਖੋ, ਸਿੱਖ ਦੇ ਘਰੇ ਚਲੇ ਗਏ, ਆਸਣ ਤੇ ਬੈਠ ਕੇ ਵਿਹੜੇ ਦੇ ਵਿੱਚ ਕੀਰਤਨ ਕਰੋ ਵੀ ਸਿੰਘੋ। ਕੀਰਤਨ ਹੋਇਆ, ਅਰਦਾਸਾ ਸੋਧੇ ਆ ਗਿਆ। ਅਰਦਾਸਾ ਸੋਧਣ ਮੌਕੇ ਨਾਂ ਲੈਣਾ ਸੀ ਦੋਹਾਂ ਦਾ। ਕੀ ਨਾਂ ਭਾਈ ਤੇਰਾ? ਜੀ ਮੇਰਾ ਨਾਂ ਸਮਣ।
ਤੇ ਬਈ ਦੂਜਾ ਅੱਗੇ ਦੋਨੇ ਜਾਂਦੇ ਸੰਤ ਦਾ ਦੂਜਾ ਜੀ ਉਹ ਸੁੱਤਾ ਪਿਆ ਜੀ, ਚਾਰ ਵਜੇ ਤਿੰਨ ਦਿਨ ਹੋ ਗਏ ਬੇਹੋਸ਼ ਪਿਆ। ਗੁਰੂ ਘਰੇ ਆਇਆ ਹੋਵੇ ਤੇ ਘਰ ਦੇ ਸੁੱਤੇ ਪਏ ਹੋਣ ਨਾ ਬਈ, ਜਗਾ ਕੇ ਲਿਆਓ। ਐ ਆਖਿਆ, ਕੰਠ ਭਰਿਆ ਆ, ਨੈਣ ਭਰਿਆ, ਕੰਬਣ ਲੱਗ ਗਿਆ। ਸੱਚੇ ਪਾਤਸ਼ਾਹ ਮੇਰੇ ਜਗਾਉਣ ਦਾ ਨਹੀਂ ਰਿਹਾ, ਆਪ ਦੀ ਸੇਵਾ ਵਿੱਚ ਪੂਰਨ ਹੋ ਚੁੱਕਾ। ਗੁਰੂ ਜੀ ਕਹਿੰਦੇ ਮੇਰੇ ਹੁੰਦੇ ਆ ਮੇਰੀ ਸੇਵਾ 'ਚ, ਚਲੋ ਭਾਈ ਕਿੱਥੇ ਜਗਾ ਕੇ ਲਿਆਉਂਦੇ ਆ ਪ੍ਰਸ਼ਾਦ। ਫਿਰ ਜਿੰਨਾ ਚਿਰ ਉਹ ਆਉਂਦਾ ਨਹੀਂ, ਅਰਦਾਸ ਹੁੰਦੀ ਨਹੀਂ, ਉਹਦਾ ਨਾਂ ਨਹੀਂ ਲਿਆ ਜਾਂਦਾ, ਉਹਨਾਂ ਚਿਰ ਅਰਦਾਸ ਨਹੀਂ ਹੋਊ। ਗੁਰਪੂਰਾ ਸਤਿਗੁਰ ਗਏ, ਚਾਦਰਾ ਲਾਇਆ, ਖੂਨ ਤਾਂ ਪਿਆ ਸੀ ਚਾਰ ਚਫੇਰੇ, ਪਰ ਸਤਿਗੁਰਾਂ ਨੇ ਮੱਥੇ ਤੇ ਹੱਥ ਧਰ ਕੇ ਜਦੋਂ ਸਤਨਾਮ ਸ੍ਰੀ ਵਾਹਿਗੁਰੂ ਆਖਿਆ, ਸਿੱਖਾ ਦੇ ਕੇ ਨਿਉਂਦੇ ਤੇ ਸੁੱਤਾ ਪਿਆ, ਥਕਾਵਟ ਆ ਬਈ ਉੱਠ ਮੇਰੀ ਸੇਵਾ ਚ ਲੱਗ। ਉਹਦੇ ਨੌ ਬਰਨਾ ਹੋ ਗਿਆ, ਉੱਠ ਖੜੇ। ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਨਾ, ਆਪਾਂ ਸਾਰੇ ਗੁਰੂ ਮੰਨਦੇ ਆ। ਜੇ ਮੰਨਦੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਸਾਖੀ ਹੈ, ਸਾਖੀ ਗੁਰੂ ਸਾਹਿਬ ਦੀ ਹੈ, ਗੁਰੂ ਸਾਹਿਬ ਦੀ ਸਾਖੀ ਦੇ ਵਿੱਚ ਹੈ ਜੇ ਜਿਸ ਨੂੰ ਮੱਥਾ ਟੇਕਦੇ ਆ। ਇਹ ਕੋਈ ਬਣਾਉਟੀ ਗੱਲ ਨਹੀਂ ਮੈਂ ਕਰ ਰਿਹਾ ਬਈ ਇੱਧਰ ਉੱਧਰੋਂ ਲੱਤ ਇੱਧਰੋਂ ਫੜੀ ਤੇ ਇੱਧਰੋਂ ਫੜੀ, ਕੁਆੜੀਆਂ ਦਾ ਮਾਲ ਨਹੀਂ ਹੈ। ਇਹ ਕੰਪਨੀ ਦਾ ਮੋਹਰ ਲੱਗੀ ਬਚਨ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਮੋਹਰ ਲਾਈ, ਸਿੱਖ ਆਣ ਕੇ ਖੜ ਕੇ ਅਰਦਾਸ ਕੀਤੀ, ਲੋਕ ਹੈਰਾਨ ਹੋ ਗਏ। ਪਿਓ ਪੁੱਤਰ ਪਿਓ ਨੂੰ ਪਤਾ ਸੀ, ਪਿਓ ਕਹਿੰਦਾ ਮੈਨੂੰ ਪਹਿਲਾਂ ਪਤਾ ਸੀ ਵੀ ਗੁਰੂ ਪੂਰਾ ਹੈ, ਪੂਰਾ ਹੈ। ਸਤਿਗੁਰ ਕਹਿੰਦੇ ਸਿੱਖਾ ਅੱਜ ਤੁਸੀਂ ਪਾਸ ਹੋ ਗਏ, ਪਾਸ। ਪ੍ਰਸ਼ਾਦ ਪਾਣੀ ਛਕਿਆ, ਛਕ ਕੇ ਸਤਿਗੁਰ ਕਹਿੰਦੇ ਸਿੱਖਾ ਰਾਤ ਦੀ ਸਾਰੀ ਮਿੱਥਿਆ ਸੁਣਾ। ਭਾਈ ਗੁਰਦਾਸ ਕਾਗਜ਼ ਲੈ, ਕਲਮ ਲੈ, ਸਾਖੀ ਲਿਖ ਦੀ। ਉਹਦੇ ਘਰੇ ਬੈਠ ਕੇ ਸਾਖੀ ਸਾਰੀ ਸਿੱਖ ਨੇ ਲਿਖਾਈ ਵੀ ਐਂ ਗੱਲ ਬਣੀ। ਆਹ ਜਿਹੜੀ ਸਾਖੀ ਤੁਹਾਨੂੰ ਸੁਣਾਈ ਹੈ, ਇਹ ਪੰਚਮ ਪਾਤਸ਼ਾਹ ਸੋਢੀ ਚਮਤਕਾਰ ਵਿੱਚ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਤੇ ਸਾਖੀ ਸਾਰੀ ਲਿਖੀ ਗੁਰੂ ਅਰਜਨ ਸਾਹਿਬ ਨੇ ਲਿਖਾਈ ਭਾਈ ਗੁਰਦਾਸ ਜੀ ਨੂੰ। ਸਾਖੀ ਦੇ ਥੱਲੇ ਲਿਖ ਕੇ ਗੁਰੂ ਅਰਜਨ ਸਾਹਿਬ ਕਹਿੰਦੇ ਮੇਰੇ ਪਰਮ ਸਾਹਿਬ ਮਹਾਂਪੁਰਸ਼ ਜਦੋਂ ਦੀਵਾਨ ਵਿੱਚ ਸਾਖੀ ਸੁਣਾਇਆ ਕਰਨਗੇ, ਜਿਹੜੇ ਤਿਲਕਣਗੇ ਉਹ ਤਿਲਕੇ ਨਹੀਂ ਕਰਨਗੇ, ਉਹ ਸਿਰ ਧੜ ਦੀ ਬਾਜੀ ਲਾ ਦਿਆ ਕਰਨਗੇ ਤੇ ਉਹ ਸਿੱਧੇ ਸੱਚਖੰਡ ਨੂੰ ਜਾਇਆ ਕਰਨਗੇ। ਇਹ ਸਾਖੀ ਸੁਣ ਕੇ ਮੇਰੇ ਸਿੱਖ ਸਿੱਧੇ ਸੱਚਖੰਡ ਨੂੰ ਜਾਣਗੇ, ਉਹਨਾਂ ਨੂੰ ਕੋਈ ਬੜੇ ਵਿਚੋਲੇ ਵਿਚਾਲੇ ਦੀ ਲੋੜ ਨਹੀਂ ਪਵੇਗੀ। ਉਹ ਲਿਖਿਆ ਸਾਖੀ ਦੇ ਥੱਲੇ ਇਤਿਹਾਸ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨੇ।